ਸੋ ਉਤਰ ਚੁੱਕੇ ਹਾਂ ਜੀ ਇਸਤਾਨਬੁਲ ਏਅਰਪੋਰਟ ਤੇ। ਹੁਣ ਇੱਥੋਂ ਬੱਸ ਤੇ ਬੈਠ ਕੇ ਆਪਾਂ ਜਾਵਾਂਗੇ ਤੇ ਲਗੇਜ ਲੈ ਕੇ ਫਿਰ ਬਰਮਿੰਘਮ ਦੀ ਜਿਹੜੀ ਫਲਾਈਟ ਆ ਉਹ
ਯੂਕੇ।
ਯੂਕੇ ਇੰਗਲੈਂਡ ਦੀ ਧਰਤੀ ਤੇ। ਪਹਿਲਾਂ ਤੇ ਘਬਰਾਹਟ ਹੋ ਗਈ ਸੀ ਇਮੀਗ੍ਰੇਸ਼ਨ ਤੇ, ਕਿਉਂ ਸੁਰਿੰਦਰ ਸਿੰਘ ਜੀ? ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਖੜੇ ਹਾਂ ਬਿਆਸ ਰੇਲਵੇ ਸਟੇਸ਼ਨ ਤੇ। ਸਾਡਾ ਟੂਰ ਹੈ ਜੀ ਯੂਕੇ ਦਾ, ਇੰਗਲੈਂਡ ਦੀ ਧਰਤੀ ਤੇ ਜਾ ਰਹੇ ਹਾਂ ਤੇ ਇੱਥੋਂ ਸ਼ਤਾਬਦੀ ਟ੍ਰੇਨ ਲਵਾਂਗੇ ਆਪਾਂ, ਸ਼ਤਾਬਦੀ ਟ੍ਰੇਨ ਬਿਆਸ ਤੋਂ ਦਿੱਲੀ। ਤੇ ਇਸ ਟਾਈਮ ਆਪਾਂ ਬਿਆਸ ਸਟੇਸ਼ਨ, ਜਿਹੜਾ ਇੰਡੀਆ ਦਾ ਸਭ ਤੋਂ ਸਾਫ਼ ਸੁਥਰਾ ਜਿਹੜਾ ਸਟੇਸ਼ਨ ਆ, ਉਹਦੇ ਤੇ ਆਪਾਂ ਇੱਥੋਂ ਜਰਨੀ ਜਿਹੜੀ ਆ ਉਹ ਸ਼ੁਰੂ ਕਰਨ ਲੱਗੇ ਆ। ਤੇ ਇਹਨਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਆਪਣਾ ਟਾਈਮ ਕਿਹੜਾ ਵਾ ਜਹਾਜ਼ ਦਾ। ਇੱਕ ਦੂਜੇ ਨੂੰ ਪੁੱਛੀ ਜਾਓ।
ਸਵੇਰੇ ਸੱਤ ਵਜੇ ਦਾ ਦਸ ਤਰੀਕ ਨੂੰ।
ਤੈਨੂੰ ਲੱਗ ਗਿਆ ਪਤਾ ਕਿ ਨਹੀਂ ਹੁਣ?
ਹਾਂਜੀ ਹਾਂਜੀ, ਲੱਗ ਗਿਆ ਜੀ।
ਹੁਣ ਤਾਂ ਨਹੀਂ ਪੁੱਛੇਗਾ?
ਨਹੀਂ ਨਹੀਂ, ਆ ਗਈ ਜੀ। ਉਹ ਕਿਹੜੇ ਰੱਖਣੇ ਆ? ਮੈਨੂੰ ਚਾੜ ਦਿਓ, ਬਾਕੀ ਕੋਈ ਨਹੀਂ।
ਤੋ ਸੁਰਿੰਦਰ ਸਿੰਘ ਦੇ ਵੱਡੇ ਭਾਈ ਸਾਹਿਬ ਛੱਡਣ ਆਏ ਆ ਸਾਨੂੰ। ਤੇ ਤੁਸੀਂ ਇਹਨਾਂ ਦਾ ਫੇਸ ਵੇਖ ਕੇ ਤੁਸੀਂ ਗੈਸ ਕਰੋ ਵੀ ਪੰਜਾਬੀ ਕਿਹੜਾ ਸਿੰਗਰ ਆ, ਇਹ ਹੀਰੋ ਹੈ ਨਾ, ਤੇ ਕਿਹੜੇ ਹੀਰੋ ਦੇ ਨਾਲ ਇਹਨਾਂ ਦੀ ਜਿਹੜੀ ਆ ਉਹ ਸ਼ਕਲ ਜਿਹੜੀ ਮਿਲਦੀ ਆ, ਕਮੈਂਟ 'ਚ ਜ਼ਰੂਰ ਦੱਸਿਓ। ਮਿਲਦੇ ਆ ਭਾਜੀ ਫਿਰ।
ਸੋ ਦੋਸਤੋ, ਅਸੀਂ ਅਕਸਰ ਹੀ ਜਦੋਂ ਫੋਰਨ ਕੰਟਰੀ ਦੇ ਵਿੱਚ travel ਕਰਨਾ ਹੁੰਦਾ ਤੇ ਏਅਰਪੋਰਟ ਜਾਣ ਵਾਸਤੇ ਸਾਨੂੰ ਟੈਕਸੀਆਂ ਲੈਣ ਦੀ ਕੋਈ ਲੋੜ ਨਹੀਂ ਹੈ ਜ਼ਿਆਦਾ, ਕਿਉਂਕਿ ਬਹੁਤ ਹੀ ਸਸਤਾ ਤੇ ਕੰਫਰਟੇਬਲ ਸਫ਼ਰ ਜਿਹੜਾ ਉਹ ਸ਼ਤਾਬਦੀ ਟ੍ਰੇਨ ਦਾ ਹੀ ਹੁੰਦਾ।
ਤੇ ਦਿੱਲੀ
ਰੇਲਵੇ ਸਟੇਸ਼ਨ ਤੋਂ ਉਤਰਨ ਤੋਂ ਬਾਅਦ ਅਸੀਂ ਪਹੁੰਚੇ ਜੀ ਦਿੱਲੀ ਮੈਟਰੋ ਸਟੇਸ਼ਨ ਤੇ।
ਸੋ ਹਾਂਜੀ ਦੋਸਤੋ, ਰਾਤ ਦੇ ਗਿਆਰਾਂ ਵੱਜ ਕੇ ਵੀਹ ਮਿੰਟ ਹੋ ਚੁੱਕੇ ਆ ਤੇ ਦਿੱਲੀ ਮੈਟਰੋ ਸਟੇਸ਼ਨ ਤੇ ਪਹੁੰਚ ਚੁੱਕੇ ਆ। ਤੇ ਸਾਰਿਆਂ ਨੂੰ ਇੱਕ ਨੌਲੇਜ ਦੀ ਗੱਲ ਇਹ ਹੈ ਕਿ ਕਿਸੇ ਟਾਈਮ ਬਾਹਰ ਟੈਕਸੀਆਂ ਵਾਲੇ ਬੜੇ ਪਰੇਸ਼ਾਨ ਕਰਦੇ ਆ ਕਿ ਮੈਟਰੋ ਬੰਦ ਹੋ ਗਈ ਆ, ਪਰ ਸਾਢੇ ਗਿਆਰਾਂ ਵਜੇ ਤੱਕ ਰਾਤ ਦੇ ਮੈਟਰੋ ਚੱਲਦੀ ਹੈ, ਹਨਾ?
ਬਿਲਕੁਲ।
ਤੇ ਥੋੜ੍ਹੀ ਖੇਚਲ ਕਰਨੀ ਪੈਂਦੀ ਹੈ, ਪਰ ਮੈਟਰੋ ਜਿਹੜੀ ਆ ਚੀਪੈਸਟ ਪ੍ਰਾਈਸ ਦੇ ਵਿੱਚ ਤੁਹਾਨੂੰ ਪੈਂਦੀ ਹੈ। ਸੋ ਇਸ ਕਰਕੇ ਪਹੁੰਚ ਚੁੱਕੇ ਆ ਆਪਾਂ ਦਿੱਲੀ ਮੈਟਰੋ ਤੇ। ਹੁਣ ਇੱਥੋਂ ਜਾਵਾਂਗੇ ਪਲੇਟਫਾਰਮ ਨੰਬਰ ਤਿੰਨ ਟਰਮੀਨਲ ਤੇ, ਏਅਰਪੋਰਟ ਤੇ।
ਠੀਕ।
ਸੋ ਦੋਸਤੋ, ਦਿੱਲੀ ਮੈਟਰੋ ਦੀ ਬਹੁਤ ਹੀ ਵਧੀਆ ਸਰਵਿਸ ਆ, ਜੋ ਕਿ ਸਾਨੂੰ ਵਿਦਇਨ ਤੀਹ ਮਿੰਟਸ ਦੇ ਵਿੱਚ ਏਅਰਪੋਰਟ ਤੇ ਪਹੁੰਚਾ ਦਿੰਦੀ ਆ। ਸੋ ਅਸੀਂ ਏਅਰਪੋਰਟ ਤੇ ਪਹੁੰਚ ਚੁੱਕੇ ਹਾਂ ਜੀ। ਹੁਣ ਆਪਾਂ ਜਾਣਾ ਆ ਟਰਮੀਨਲ ਨੰਬਰ ਤਿੰਨ ਤੇ, ਕਿਉਂਕਿ ਇੰਦਰਾ ਗਾਂਧੀ ਏਅਰਪੋਰਟ ਦਿੱਲੀ ਦਾ ਬਹੁਤ ਵੱਡਾ ਏਅਰਪੋਰਟ ਆ ਤੇ ਇੱਥੋਂ ਤਕਰੀਬਨ ਸਾਰੀਆਂ ਹੀ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਉੱਡਦੀਆਂ ਨੇ।
ਸੋ ਹਾਂਜੀ ਦੋਸਤੋ, ਇਮੀਗ੍ਰੇਸ਼ਨ ਵੀ ਹੋ ਚੁੱਕੀ ਆ ਆਪਣੀ ਤੇ ਸਮਾਨ ਵੀ ਆਪਣਾ ਹੋ ਚੁੱਕਾ ਆ ਜਮ੍ਹਾਂ ਤੇ ਡਿਊਟੀ ਫ੍ਰੀ ਹੁਣੇ ਕ੍ਰਾਸ ਕਰਕੇ ਤੇ ਹੁਣ ਆਪਾਂ ਜਾਵਾਂਗੇ ਆਪਣੇ ਗੇਟ ਨੰਬਰ ਤੇ। ਗੇਟ ਨੰਬਰ ਪਤਾ ਤੁਹਾਨੂੰ ਦੋਵਾਂ ਨੂੰ?
ਸੱਤ।
ਸੱਤ
ਸੈਵਨ।
ਇਹਨੂੰ ਨਹੀਂ ਪਤਾ, ਇਹਨੇ ਇਸਤਾਨਬੁਲ ਜਾਣਾ ਵਾ।
ਸੱਤ। ਉਹ ਪੜ੍ਹਿਆ ਲਿਖਿਆ ਲੱਗਦਾ ਬੰਦਾ ਹੈ ਨਾ। ਸੱਤ ਅੱਠ ਜਣਾ। ਇਹ ਉੱਥੇ ਕਹਿੰਦਾ ਜਾਣਾ ਆਪਾਂ ਯੂਕੇ ਆ ਤੇ ਕਹਿੰਦਾ ਯੂਕੇ ਸਟੇ ਆ ਤੇ ਇਸਤਾਨਬੁਲ ਜਾਣਾ ਆ।
ਉਹ ਭਾਈ ਯੂਕੇ ਜਾਣਾ ਆ ਤੇ ਇਸਤਾਨਬੁਲ ਸਟੇ ਆ। ਸੋ ਡਿਊਟੀ ਫ੍ਰੀ ਲੰਘ ਗਏ ਆ ਤੇ ਹੁਣ ਆਪਾਂ ਗੇਟ ਤੇ ਜਾਂਦੇ ਆ ਆਪਣੇ, ਜਿਹੜਾ ਗੇਟ ਹੈਗਾ। ਪੈਰਾਂ ਭਾਰ ਬਹਿ ਕੇ ਵੀ ਜਾਣਾ ਚਾਹੀਦਾ ਹਨਾ। ਪੈਰਾਂ ਭਾਰ ਵੇਖੋ ਕੌਣ ਕੌਣ, ਉਹ ਨਹੀਂ ਬਹਿ ਸਕਦਾ ਜਿਹਦਾ ਢਿੱਡ ਜ਼ਿਆਦਾ, ਉਹ ਨਹੀਂ ਬਹਿ ਸਕਦਾ ਪੈਰਾਂ ਭਾਰ।
ਸੋ ਕਾਫੀ ਲੰਬੇ ਸਮੇਂ ਤੋਂ ਤੁਰ ਤੁਰ ਕੇ ਤੇ ਸਾਡਾ ਹਾਲ ਹੋ ਚੁੱਕਿਆ ਇਸ ਟਾਈਮ ਪੂਰਾ ਥਕਾਵਟ ਵਾਲਾ, ਤੇ ਥੋੜੀ ਰੈਸਟ ਕਰਦੇ ਹਾਂ।
ਅੱਜ ਏਅਰਪੋਰਟ ਤੇ ਬਹਿ ਕੇ ਤੇ ਖਾਵਾਂਗੇ ਆਪਾਂ ਪਰੌਂਠੇ ਅਚਾਰ ਦੇ ਨਾਲ। ਘੁੱਗੂ ਬਣਿਆ ਘੁੱਗੂ।
ਸੋ ਦੋਸਤੋ, ਬੋਰਡਿੰਗ ਪਾਸ ਮਿਲਣ ਤੋਂ ਬਾਅਦ ਜਹਾਜ਼ ਲੱਗ ਚੁੱਕਿਆ ਜੀ, ਉਡਾਨ ਭਰਨ ਵਾਸਤੇ ਤਿਆਰ, ਤੇ ਆਪਣੀ ਸੀਟ ਜਿਹੜੀ ਹੈ ਅਸੀਂ ਲੱਭ ਕੇ ਤੇ ਪਹੁੰਚੇ ਆਪਣੀ ਸੀਟ ਦੇ ਉੱਤੇ।
Noise The emergency lights leading to the exits are located above the emergency exit doors, and there are floor markings through the aisles or beside the seating. During an emergency evacuation, you must leave behind all hand luggage, high heels.
ਸੋ ਦੋਸਤੋ, ਇਹ ਸੀ IndiGo airline ਦੀ ਫਲਾਈਟਸ, ਜਿਹੜੀ ਏਅਰ ਹੋਸਟੈਸ ਨੇ ਸਾਨੂੰ ਜਿਹੜੀਆਂ ਗਾਈਡਲਾਈਨਸ ਉਹ ਸਮਝਾਉਣ ਤੋਂ ਬਾਅਦ ਜਿਹੜਾ ਬ੍ਰੇਕਫਾਸਟ ਸਾਡੇ ਵਾਸਤੇ ਜਿਹੜਾ ਉਹ ਭੇਜਣਾ ਸ਼ੁਰੂ ਕਰ ਦਿੱਤਾ, ਤੇ ਬ੍ਰੇਕਫਾਸਟ ਬਹੁਤ ਵਧੀਆ ਸੀ। ਪਰ ਇੰਡੀਗੋ ਏਅਰਲਾਈਨਸ ਦੀਆਂ ਜਿਹੜੀਆਂ ਸਾਹਮਣੇ ਵਾਲੀਆਂ ਐਲ ਈ ਡੀ ਸੀ, ਉਹ ਹਮੇਸ਼ਾ ਬੰਦ ਹੀ ਰਹਿੰਦੀਆਂ ਨੇ, ਪਤਾ ਨਹੀਂ ਕੀ ਪ੍ਰੋਬਲਮ ਹੈ, ਤੇ ਕੁਛ ਵੀ ਉਹਨਾਂ ਦੇ ਉੱਤੇ ਪਲੇ ਨਹੀਂ ਸੀ ਹੁੰਦਾ। ਤੇ ਮੈਂ ਲਈ ਹੈ ਜੀ ਬਲੈਕ ਕੌਫੀ, ਤੇ ਮੇਰੇ ਨਾਲ ਦੇ ਦੋਨਾਂ ਨੇ ਜਿਹੜੇ ਚਾਹ ਦੇ ਸ਼ੌਕੀਨ ਆ ਉਹਨਾਂ ਨੇ ਚਾਹ ਦੇ ਕੱਪ ਲੈ ਲਏ ਆ ਦੋ, ਤੇ ਨਾਲ ਬ੍ਰੇਕਫਾਸਟ ਪਰੌਂਠੀਆਂ ਨੇ ਤੇ ਨਾਲ ਆਲੂ ਗਾਜਰਾਂ ਦੀ ਸਬਜ਼ੀ ਤੇ ਇੱਕ ਇੱਕ ਬ੍ਰੈਡ। ਆਓ ਇੰਜੋਏ ਕੀਤਾ ਬ੍ਰੇਕਫਾਸਟ, ਤੇ ਉਸ ਤੋਂ ਬਾਅਦ ਹੋ ਗਿਆ ਜੀ ਸਲੀਪਿੰਗ ਟਾਈਮ, ਕਿਉਂਕਿ ਸਾਢੇ ਸੱਤ ਘੰਟੇ ਦੀ ਸਾਡੀ ਜਿਹੜੀ ਉਹ ਫਲਾਈਟ ਸੀਗੀ। ਸੋ ਦੋਸਤੋ, ਸਾਢੇ ਸੱਤ ਘੰਟੇ ਦੀ ਜਰਨੀ ਤੋਂ ਬਾਅਦ ਅਸੀਂ ਉਤਰੇ ਜੀ ਇਸਤਾਨਬੁਲ ਤੁਰਕੀ ਦੇ ਵਿੱਚ।
ਸੋ ਉਤਰ ਚੁੱਕੇ ਹਾਂ ਜੀ ਇਸਤਾਨਬੁਲ ਇਸਤਾਨਬੁਲ ਏਅਰਪੋਰਟ ਤੇ। ਹੁਣ ਇੱਥੋਂ ਬੱਸ ਤੇ ਬੈਠ ਕੇ ਆਪਾਂ ਜਾਵਾਂਗੇ ਤੇ ਲਗੇਜ ਲੈ ਕੇ ਫਿਰ ਬਰਮਿੰਘਮ ਦੀ ਜਿਹੜੀ ਫਲਾਈਟ ਆ ਉੱਥੇ ਲੈਂਦੇ ਆ। So this is a Istanbul. ਸੋ ਪਹੁੰਚ ਚੁੱਕੇ ਹਾਂ ਜੀ ਇਸਤਾਨਬੁਲ। ਹੁਣ ਆਪਾਂ ਇੱਥੋਂ ਲਗੇਜ ਲੈਣੇ ਆ ਤੇ ਉਸ ਤੋਂ ਬਾਅਦ ਫਿਰ ਅਗਲੀ ਫਲਾਈਟ ਜਿਹੜੀ ਇੱਥੋਂ ਦੀ ਸ਼ੁਰੂ ਕਰਦੇ ਆ।
ਜਿਹੜਾ ਹੁਣ ਇੱਥੋਂ ਟਰਮੀਨਲ ਬੀ ਵਨ ਤੇ ਲੱਗਣਾ ਹੈ ਤੇ ਬਰਮਿੰਘਮ ਦੀ ਫਲਾਈਟ ਜਿਹੜੀ ਹੈ ਸਾਨੂੰ ਇੱਥੋਂ ਮਿਲੇਗੀ। ਇਸਤਾਨਬੁਲ ਏਅਰਪੋਰਟ ਜਿਹੜਾ ਬਹੁਤ ਵੱਡਾ ਏਅਰਪੋਰਟ ਆ, ਮੈਂ ਫਸਟ ਟਾਈਮ ਇੱਥੇ ਵਿਜ਼ਿਟ ਕੀਤਾ ਹੈ ਤੇ ਸਟੇ ਆ ਸਾਡਾ ਇੱਥੇ ਟੂ ਆਵਰਸ ਦਾ ਤੇ ਵੈਰੀ ਬਿਗ ਏਅਰਪੋਰਟ।
ਸੋ ਦੋਸਤੋ, ਇਸਤਾਨਬੁਲ ਏਅਰਪੋਰਟ ਜਿਹੜਾ ਆ turkey ਦਾ ਬਹੁਤ ਵੱਡਾ ਏਅਰਪੋਰਟ ਆ। ਜਿੰਨੇ ਵੀ ਦੁਨੀਆ ਦੇ ਇੰਟਰਨੈਸ਼ਨਲ ਏਅਰਪੋਰਟ ਨੇ, ਉਹਨਾਂ ਦੇ ਵਿੱਚੋਂ ਇਸਤਾਨਬੁਲ ਦਾ ਨਾਮ ਵੀ ਆਉਂਦਾ।
Aisle when storing your hand luggage in the overhead bins. Thank you for your cooperation.
ਸੋ ਹਾਂਜੀ ਦੋਸਤੋ, ਫਲਾਈਟ ਦੇ ਵਿੱਚ ਬੈਠਣ ਤੋਂ ਬਾਅਦ ਬਾਰਿਸ਼ ਜਿਹੜੀ ਉਹ ਸ਼ੁਰੂ ਹੋ ਗਈ ਸੀ। ਵਿੰਡੋ ਸਾਈਡ ਸਾਡੀ ਸੀਟ ਸੀ ਤੇ ਤੁਰਕਿਸ਼ ਏਅਰਲਾਈਨ ਦੇ ਵਿੱਚ ਬਹੁਤ ਹੀ ਵਧੀਆ ਜਹਾਜ਼ ਸਾਡਾ ਜਿਹੜਾ ਆ ਟੇਕ ਆਫ ਕਰਨ ਲਈ ਰਨਵੇ ਦੇ ਉੱਤੇ ਤਿਆਰ ਸੀਗਾ ਤੇ ਬਹੁਤ ਹੀ ਖੂਬਸੂਰਤ ਨਜ਼ਾਰਾ ਸੀਗਾ ਬਾਹਰ ਦਾ, ਕਿਉਂਕਿ ਥੋੜ੍ਹਾ ਥੋੜ੍ਹਾ ਮੀਂਹ ਪੈਣਾ ਜਿਹੜਾ ਸ਼ੁਰੂ ਹੋ ਗਿਆ ਸੀ ਤੇ ਉਸ ਤੋਂ ਬਾਅਦ ਜਹਾਜ਼ ਸਾਡਾ ਉੱਪਰ ਉੱਡਣਾ ਸ਼ੁਰੂ ਹੋ ਗਿਆ ਤੇ ਥੱਲੇ ਦਾ ਨਜ਼ਾਰਾ ਤੁਸੀਂ ਛੋਟੇ ਛੋਟੇ ਜਹਾਜ਼ ਜਿਹੜੇ ਉਹ ਦਿਖ ਰਹੇ ਨੇ ਉੱਪਰੋਂ, ਔਰ ਜਹਾਜ਼ ਜਿਹੜਾ ਸੀਗਾ ਉਡਾਨ ਭਰ ਕੇ ਬੱਦਲਾਂ ਦੇ ਵਿੱਚ ਕੁਛ ਇਸ ਤਰ੍ਹਾਂ ਦਾ ਨਜ਼ਾਰਾ ਸਾਨੂੰ ਦਿਖਾਉਣ ਨੂੰ ਲੈ ਕੇ ਆਇਆ। ਸੋ ਦੋਸਤੋ, ਇਸ ਤੋਂ ਉਪਰੰਤ ਜਹਾਜ਼ ਜਿਹੜਾ ਸੀਗਾ ਬਹੁਤ ਹੀ ਜ਼ਿਆਦਾ ਉਚਾਈ ਦੇ ਵਿੱਚ ਚਲਾ ਗਿਆ ਤੇ ਛੋਟੇ ਛੋਟੇ ਬੱਦਲ ਜਿਹੜੇ ਸੀ ਉਹ ਨੀਚੇ ਰਹਿ ਗਏ ਤੇ ਉੱਪਰਲੇ ਬੱਦਲ ਜਿਹੜੇ ਸੀ ਉਹ ਸਾਨੂੰ ਬਾਹਰ ਦੇਖੋ ਕਿਸ ਤਰ੍ਹਾਂ ਇੱਕਦਮ ਵਾਈਟ ਚਾਦਰ ਜਿਹੜੀ ਆ, ਜਿਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਬਰਫ਼ ਦੇ ਵਿੱਚ ਅਸੀਂ ਉੱਡ ਰਹੇ ਹੁੰਦੇ ਹਾਂ। ਤੇ ਇਹਦੇ ਨਾਲ ਹੀ ਉਡਾਨ ਭਰਦਿਆਂ ਉਚਾਈ ਦੇ ਵਿੱਚ ਹਰ ਵਾਰ ਮੌਸਮ ਜਿਹੜਾ ਬਦਲਦਾ ਤੇ ਧਰਤੀ ਦਾ ਨਜ਼ਾਰਾ ਕੁਛ ਇਸ ਤਰ੍ਹਾਂ ਦਾ ਜਿਹੜਾ ਸਾਨੂੰ ਦਿਖਦਾ ਆ, ਕਦੀ ਬੱਦਲ ਤੇ ਕਦੀ ਨਦੀਆਂ ਤੇ ਕਦੀ ਗ੍ਰੀਨਰੀ। ਸੋ ਇਹ ਅਸੀਂ ਲੰਡਨ ਦੇ ਉੱਪਰੋਂ ਦੀ ਜਹਾਜ਼ ਜਿਹੜਾ ਸਾਡਾ ਕ੍ਰੋਸ ਕਰ ਰਿਹਾ, ਤਕਰੀਬਨ ਅਸੀਂ ਯੂਕੇ ਪਹੁੰਚਣ ਹੀ ਵਾਲੇ ਸੀ ਤੇ ਕੁਛ ਇਸ ਤਰ੍ਹਾਂ ਦਾ ਜ਼ਮੀਨ ਪੈਲੀਆਂ ਨਜ਼ਰ ਸਾਨੂੰ ਆ ਰਹੀਆਂ ਜਿਹਦੇ ਉੱਤੇ ਖੇਤੀ ਹੁੰਦੀ ਆ। ਸੋ ਬਹੁਤ ਹੀ ਵਧੀਆ ਇਹ ਲੰਡਨ ਦਾ ਜਿਹੜਾ ਇੱਕ ਬ੍ਰਿਜ ਆ ਸਾਨੂੰ ਦਿਖਿਆ। ਇਹ ਆਪਾਂ ਲੰਡਨ ਦੇ ਉੱਪਰੋਂ ਫਲਾਈ ਕਰ ਰਹੇ ਹਾਂ ਤੇ ਯੂਕੇ ਅਸੀਂ ਉਤਰਨ ਵਾਲੇ ਹਾਂ ਜੀ ਇਸ ਟਾਈਮ ਬਰਮਿੰਘਮ ਦੇ ਵਿੱਚ। ਸੋ ਦੋਸਤੋ, ਬਹੁਤ ਹੀ ਵਧੀਆ ਸਫ਼ਰ ਰਿਹਾ ਸਾਡਾ ਤੇ ਅਸੀਂ ਇਸ ਸਮੇਂ ਲੈਂਡ ਕਰ ਚੁੱਕੇ ਹਾਂ ਜੀ ਬਰਮਿੰਘਮ ਯੂਕੇ ਦੀ ਧਰਤੀ ਦੇ ਉੱਤੇ ਤੇ ਬਹੁਤ ਹੀ ਵਧੀਆ ਫਲਾਈਟ ਸੀਗੀ।
ਹਾਂਜੀ, ਪਹੁੰਚ ਗਏ ਭਾਜੀ?
ਹਾਂਜੀ ਹਾਂਜੀ ਸਰ, ਪਹੁੰਚ ਗਏ।
ਸੋ ਫਾਈਨਲੀ ਫਾਈਨਲੀ ਪਹੁੰਚ ਚੁੱਕੇ ਹਾਂ ਜੀ ਬਰਮਿੰਘਮ ਯੂਕੇ ਤੇ ਐਂਟਰੀ ਸਾਨੂੰ ਮਿਲ ਚੁੱਕੀ ਹੈ, ਇਮੀਗ੍ਰੇਸ਼ਨ ਹੋ ਗਈ ਹੈ ਫਾਈਨਲ ਤੇ ਹੁਣ ਆਪਾਂ ਇੱਥੋਂ ਲਾਵਾਂਗੇ ਆਪਣੇ ਲਗੇਜ। ਬੈਲਟ ਚੱਲ ਰਹੀ ਹੈ ਤੇ ਬਾਹਰ ਆ ਚੁੱਕੇ ਨੇ ਵੀਰ ਜੀ ਹੋਣੀ ਵੀ ਲੈਣ ਵਾਸਤੇ ਤੇ ਸਮਾਨ ਚੁੱਕ ਕੇ ਆਪਾਂ ਚੱਲਦੇ ਹਾਂ ਜੀ ਬਰਮਿੰਘਮ। ਲਓ ਜੀ, ਫਾਈਨਲੀ ਆ ਗਏ ਆ ਬਾਹਰ ਏਅਰਪੋਰਟ ਤੋਂ ਤੇ ਪਹੁੰਚ ਚੁੱਕੇ ਆ ਇਸ ਟਾਈਮ ਯੂਕੇ ਇੰਗਲੈਂਡ ਦੀ ਧਰਤੀ ਤੇ।
ਯੂਕੇ।
ਪਹਿਲਾਂ ਤੇ ਘਬਰਾਹਟ ਹੋ ਗਈ ਸੀ ਇਮੀਗ੍ਰੇਸ਼ਨ ਤੇ, ਕਿਉਂ ਸੁਰਿੰਦਰ ਸਿੰਘ ਜੀ?
ਨਹੀਂ, ਮੈਂ ਫੋਨ ਕਰਤਾ ਸੀ ਉਹਨਾਂ ਨੇ ਪਹਿਲਾਂ।
<laughs>
ਨਹੀਂ, ਵੱਡੇ ਭਾਈ ਨੇ ਫੋਨ ਕਰਤਾ ਸੀ, ਕਹਿੰਦੇ ਕਰਤਾ ਫੋਨ, ਕੋਈ ਨਹੀਂ, ਟੈਨਸ਼ਨ ਨਾ ਲੈ।
ਤੇ ਹੁਣ ਆ ਰਹੇ ਆ ਭਾਜੀ ਹੋਣੀ ਲੈਣ, ਗੁਰਲਾਲ ਸਿੰਘ ਹੋਣੀ, ਤੇ ਚੱਲਦੇ ਆ ਫਿਰ ਗੁਰਦੁਆਰਾ ਸਾਹਿਬ। ਲਓ ਜੀ, ਜਾ ਰਹੇ ਆ ਹੁਣ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਤੇ ਗੁਰਲਾਲ ਭਾਜੀ ਲੈਣ ਆਏ ਸਾਨੂੰ, ਹੈ ਨਾ ਜੀ?
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ। ਗੁਰਮੇਜ ਭਾਜੀ ਦੇ ਬੇਟੇ ਆ। ਤੇ ਹੁਣ ਆਪਾਂ ਜਾਵਾਂਗੇ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ, ਬਰਮਿੰਘਮ।
ਸੋ ਬਹੁਤ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਤੇ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਉਣ ਵਾਲੇ ਛੇ ਮੰਥ ਤੱਕ ਅਸੀਂ ਯੂਕੇ ਚ ਆ ਜੀ, ਵੀਡੀਓ ਇਸੇ ਤਰ੍ਹਾਂ ਹੀ ਸ਼ੇਅਰ ਕਰਦੇ ਰਵਾਂਗੇ। Thank you.